ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel. ਤੇ I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਕਰਦੇ ਹਾਂ ਆਪਣੇ ਦਿਨ ਦੀ ਸ਼ੁਰੂਆਤ। ਸਵੇਰ ਦਾ ਮਾਰਨਿੰਗ ਦਾ ਟਾਈਮ ਹੋ ਗਿਆ ਵਾ। ਉੱਧਰ ਕੱਪੜੇ ਧੋ ਕੇ ਵਾਸ਼ ਕਰਕੇ ਤਾਰ ਤੇ ਪਾ ਤੇ, ਜਿਹੜੇ ਕੱਪੜੇ ਮੈਂ ਰਾਤ ਨੂੰ ਹੀ ਧੋ ਲਏ ਸੀ, ਕਿਉਂਕਿ ਲਾਈਟ ਦੀ ਬੜਾ ਪ੍ਰੋਬਲਮ ਰਹਿੰਦੀ ਹੈ ਹੁਣ ਕਾਫੀ ਦਿਨਾਂ ਤੋਂ। ਜਿੰਨਾ ਚਿਰ ਕਣਕਾਂ ਵੱਢੀਆਂ ਨਹੀਂ ਜਾਂਦੀਆਂ, ਉਨਾ ਚਿਰ ਜਿਹੜਾ ਲਾਈਟ ਆ ਉਹਦਾ ਕੱਟ ਹੀ ਹੁੰਦਾ ਸਾਰਾ ਦਿਨ ਦਾ। ਅੱਵਲ ਤੇ ਸਾਢੇ ਛੇ ਵਜੇ ਆ ਜਾਂਦੀ ਹੁੰਦੀ ਲਾਈਟ, ਰਾਤੀ ਸੱਤ ਸਵਾ ਸੱਤ ਵਜੇ ਲਾਈਟ ਆਈ ਆ। ਚਲੋ, ਬੇਟਾ ਵੀ ਉੱਠ ਗਿਆ ਆ ਵਾ ਤੇ ਬੇਟਾ ਉੱਠ ਗਿਆ ਆ ਵਾ ਤੇ ਕਿਚਨ ਨੂੰ ਚੱਲਦੇ ਹਾਂ ਤੇ ਆਟਾ ਗੁੰਨਦੇ ਹਾਂ, ਨਾਸ਼ਤਾ ਤਿਆਰ ਕਰਦੇ ਹਾਂ ਬੇਟੇ ਦਾ। ਆਹ ਦੇਖੋ ਮੇਰੇ ਨਾਲ ਖੇਡਦਾ ਪਿਆ। ਇਹਨੂੰ ਹੁੰਦਾ ਮੈਨੂੰ ਸਵੇਰੇ ਸਵੇਰੇ ਕੋਈ ਖੇਡਣ ਵਾਲਾ ਚਾਹੀਦਾ। ਹੁਣ ਇਹ ਕਿਉਂ ਭੌਂਕਦਾ ਪਿਆ ਵਾ, ਇਹਦਾ ਰੀਜ਼ਨ ਇਹ ਆ ਕਿ ਇਹਨੂੰ ਮੈਂ ਹਜੇ ਦੁੱਧ ਨਹੀਂ ਪਾਇਆ। ਇਹ ਕੋਲੀ ਵੱਲ ਜਾਂਦਾ ਮਿੰਟ ਬਾਅਦ ਆਪਣੀ ਤੇ ਦੇਖਦਾ ਵਾ ਕਿ ਇਹਦੇ ਵਿੱਚ ਦੁੱਧ ਹੈਗਾ ਕਿ ਨਹੀਂ। ਇਹ ਮਿੰਟ ਬਾਅਦ ਫਿਰ ਮੇਰੇ ਪੈਰਾਂ ਵੱਲ ਆਉਂਦਾ ਵਾ ਕਿ ਮੈਨੂੰ ਦੁੱਧ ਨਹੀਂ ਪਾਇਆ। ਬਸ ਪਾਉਂਦੀ ਇਹਨੂੰ ਵੀ ਦੁੱਧ ਪਾਉਂਦੀ ਹਾਂ ਹੁਣ ਮੈਂ। ਇਹਨੂੰ ਪੂਰੀ ਸਮਝ ਆ ਕਿ ਹਜੇ ਇਹਨਾਂ ਨੇ ਮੈਨੂੰ ਦੁੱਧ ਨਹੀਂ ਪਾਇਆ, ਉਹਦੇ ਵਿੱਚ ਪਾਣੀ ਆ। ਚਲੋ ਇਹਨੂੰ ਦੁੱਧ ਪਾਉਂਦੇ ਹਾਂ ਤੇ ਕਿਚਨ 'ਚ ਜਾ ਕੇ ਰਸੋਈ ਦਾ ਕੰਮ ਵੀ ਕਰਦੇ ਹਾਂ, ਸ਼ੁਰੂ ਕਰਦੇ ਹਾਂ। ਹਾਂਜੀ, ਅਸੀਂ ਸਾਰਾ ਕੰਮ ਕਰਕੇ ਫ੍ਰੀ ਹੋ ਗਏ ਸੀ ਤੇ ਅੱਜ ਮੇਰੇ ਬੇਟੇ ਦੀ ਤਬੀਅਤ ਨਹੀਂ ਠੀਕ ਹੈਗੀ, ਕੀਰਤੂ ਸਾਡੇ ਦੀ। ਤੇ ਇਹ ਵਿਚਾਰਾ ਅੱਜ ਸੁਸਤ ਜਿਹਾ ਹੋਇਆ ਵਾ, ਪਤਾ ਨਹੀਂ ਇਹਦੇ ਨਾ ਲੱਕ ਦੇ ਵਿੱਚ ਕੁਛ ਲੜ ਗਿਆ ਵਾ। ਤੇ ਆਹ ਦੇਖੋ, ਇਹਦੇ ਸਾਰੇ ਪਤਾ ਨਹੀਂ ਕੀ ਚੀਜ਼ ਲੜ ਗਈ ਹੋਈ ਹੈ, ਕਿਹੜੀ ਚੀਜ਼ ਹੈ, ਲਾਲ ਲਾਲ ਹੋਇਆ ਪਿਆ ਸਾਰਾ ਲੱਕ ਇਹਦਾ। ਉਹਦੇ ਕਰਕੇ ਥੋੜਾ ਜਿਹਾ ਨਾ ਸੁਸਤ ਜਿਹਾ ਹੋਇਆ ਵਾ।
ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ ਵਾ ਤੇ ਅਸੀਂ ਬਣਾਉਣ ਲੱਗੇ ਹਾਂ ਚਾਹ ਤੇ ਚਾਹ ਪੀਂਦੇ ਹਾਂ, ਕਿਉਂਕਿ ਬੇਟੇ ਦਾ ਵੀ ਟਾਈਮ ਹੋਇਆ ਚਾਹ ਪੀਣ ਦਾ।
ਇੱਧਰ ਕੀਰਤ ਦੇ ਸਕੂਟਰ ਦਾ ਪਿਛਲਾ ਲੱਥ ਗਿਆ ਹੋਇਆ ਵਾ ਤੇ ਚਲੋ ਜੋੜਦੇ ਹਾਂ ਪਿਛਲੇ ਪਾਰਟ ਨੂੰ ਅਸੀਂ।
ਚਲੋ ਖੇਡੋ ਖੇਡੋ, ਹੁਣ ਨਹੀਂ ਲੱਥਦਾ। ਵੈਸੇ ਤਾਂ ਚਾਹ ਟਾਈਮ ਦੋ ਦੋ ਦਿਨ 'ਚ ਦੋ ਵਾਰੀ ਹੁੰਦਾ ਵਾ, ਇੱਕ ਮਾਰਨਿੰਗ ਦੇ ਟਾਈਮ, ਇੱਕ ਈਵਨਿੰਗ ਦੇ ਟਾਈਮ। ਬਟ ਕਈ ਲੇਡੀਜ਼ ਨੂੰ ਆਦਤ ਹੁੰਦੀ ਆ ਜਾਂ ਹੈਬਿਟ ਬਣ ਜਾਂਦੀ ਉਹਨਾਂ ਦੀ ਕਿ ਜਦੋਂ ਸਾਰੇ ਬੱਚੇ ਵੀ ਸਕੂਲ ਚਲੇ ਜਾਂਦੇ ਆ, ਹਸਬੈਂਡ ਕੰਮ 'ਤੇ ਚਲੇ ਜਾਂਦੇ, ਉਹਨਾਂ ਨੇ ਰਿਲੈਕਸ ਹੋ ਕੇ ਚਾਹ ਪੀਣੀ ਹੁੰਦੀ ਆ। ਉਹ ਹੈਬਿਟ ਕਿਹਦੀ ਆ, ਉਹ ਮੈਨੂੰ ਜ਼ਰੂਰ ਦੱਸਣ, ਕਿਉਂਕਿ ਉਹ ਹੈਬਿਟ ਮੇਰੀ ਬਣ ਚੁੱਕੀ ਹੋਈ ਆ। ਜਦੋਂ ਬੇਟਾ ਸਕੂਲ ਚਲਾ ਜਾਂਦਾ ਵਾ ਅਤੇ ਇਹਦੇ ਪਾਪਾ ਵੀ ਚਲੇ ਜਾਂਦੇ ਆ ਅਤੇ ਫਿਰ ਤੁਹਾਡੇ ਨੇ ਚਾਹ ਪੀਣੀ ਹੁੰਦੀ ਆ, ਫਿਰ ਮੈਂ ਵੀ ਰਿਲੈਕਸ ਹੋ ਕੇ ਉਸ ਟਾਈਮ ਹੀ ਪੀਣੀ ਹੁੰਦੀ ਆ।
ਹਾਂਜੀ, ਹਰਮਨ ਦੇ ਆਉਣ ਦਾ ਟਾਈਮ ਹੋ ਗਿਆ ਸੀ ਅਤੇ ਅਸੀਂ ਕਰਨ ਲੱਗੇ ਸਾਂ ਉਹਦੇ ਲਈ ਲੰਚ ਤਿਆਰ। ਚਲੋ ਜੀ, ਇੱਧਰ ਹਰਮਨ ਵੀ ਆ ਗਿਆ ਹੋਇਆ ਸਕੂਲ ਤੋਂ। ਮੈਂ ਤੁਹਾਨੂੰ ਦੱਸਦੀ ਹਾਂ, ਮੇਰੇ ਛੋਟੇ ਬੇਟੇ 'ਤੇ ਸਕਿਨ ਪ੍ਰੋਬਲਮ ਇਸ ਕਰਕੇ ਹੋ ਗਈ ਸੀ ਕਿਉਂਕਿ ਉਹਨੇ ਕੱਲ੍ਹ ਮੈਂਗੋ ਖਾਧੇ ਸੀ। ਡਾਕਟਰ ਨੇ ਹੁਣ ਅੰਬ ਖਾਣ ਤੋਂ ਮਨ੍ਹਾ ਕੀਤਾ ਹੋਇਆ ਵਾ, ਕਿਉਂਕਿ ਜਿਹੜੇ ਮੈਂਗੋ ਹੋਣ ਵਾਲਾ ਜਿਹੜਾ ਮੈਂਗੋ ਦਾ ਸੀਜ਼ਨ ਆ ਨਾ, ਇਹ ਸਾਰਾ ਮਸਾਲੇ ਲੱਗ ਕੇ ਮੈਂਗੋ ਪੱਕਦਾ ਪਿਆ ਵਾ। ਇਸ ਕਰਕੇ ਹੁਣ ਇਹਦੇ ਪਾਪਾ ਕਹਿੰਦੇ ਕਿ ਅਸੀਂ ਘਰ ਮੈਂਗੋ ਨਹੀਂ ਲੈ ਕੇ ਆਉਣੇ। ਵੈਸੇ ਵੀ ਮੈਂਗੋ ਘੱਟ ਆਉਂਦੇ ਹੁੰਦੇ ਸੀ।
ਉੱਥੋਂ ਮਿੱਟੀ ਖਾ ਕੇ ਆਏ ਜੇ ਮੋਟਰਸਾਈਕਲ ਤੋਂ।
ਕੀਰਤ, ਮਿੱਟੀ ਖਾ ਕੇ ਆਇਆ ਵਾ?
ਮਾਰਾ ਇੱਕ ਮਾਰਾ ਇੱਕ।
ਕੀਰਤ।
ਆਹ ਦੇਖੋ ਬੂਟੀ ਕਿੰਨੀ ਵਿੱਚ ਪਾਲਕ ਚਲਾਈ, ਸਾਰਾ ਕੁਛ ਹੋਇਆ ਵਾ। ਕੜੀ ਪੱਤਾ ਵੀ ਸੁੱਟਦਾ।
ਕੋਈ ਨੀ, ਪੁੱਟ ਦਿੰਨੇ ਆ।
ਮੇਰਾ ਇਰਾਦਾ ਅੱਜ ਇਹਨੂੰ ਗੋਡੀ ਕਰੀਏ, ਪਾਣੀ ਲਾਈਏ, ਨਾਲੇ ਉਹ ਬੂਟੇ ਮੁਰਝਾਏ। ਸ਼ਾਮ ਦਾ ਟਾਈਮ ਹੋ ਗਿਆ ਵਾ, ਪੰਜ ਵੱਜ ਗਏ ਆ ਤੇ ਇੱਧਰ ਆਪਣੇ ਜਿਹੜੇ ਆ ਪਲਾਂਟਸ ਪਏ ਹੋਏ ਨੇ ਗਮਲਿਆਂ ਦੇ ਵਿੱਚ, ਇਹਨਾਂ ਨੂੰ ਅਸੀਂ ਹੁਣ ਛਾਵੇਂ ਕਰਾਂਗੇ ਕਿਉਂਕਿ ਸਾਰੇ ਪਲਾਂਟਸ ਜਿਹੜੇ ਆ ਨਾ ਮੁਰਝਾ ਗਏ ਆ। ਇਹਨਾਂ ਨੂੰ ਛਾਂ ਦੀ ਲੋੜ ਆ ਹੁਣ, ਇਹਨਾਂ ਨੂੰ ਅਸੀਂ ਸਾਰਿਆਂ ਨੂੰ ਛਾਵੇਂ ਕਰਦੇ ਹਾਂ। ਇਹਨਾਂ ਨੂੰ ਹਜੇ ਦੂਜੇ ਤੀਜੇ ਦਿਨ ਪਾਣੀ ਦੇਈਦਾ ਵਾ, ਤਾਂ ਵੀ ਇਹ ਜਲਦੀ ਮੁਰਝਾ ਜਾਂਦੇ ਆ ਤੇ ਧੁੱਪ ਨਹੀਂ ਜ਼ਿਆਦਾ ਲੈਂਦੇ। ਇੱਧਰ ਜਿਹੜੇ ਫਲਾਵਰ ਵਾਲੇ ਸੀ
ਕਿੱਥੇ ਲੱਗੇ ਐਵੇਂ।
ਤੇ ਰੱਖ ਰੱਖ ਦੋ ਉੱਥੇ, ਜਾਓ।
ਹੁਣ ਫੇਰ ਚੁੱਕਾਂ?
ਤੇ ਚੁੱਕ ਲਓ, ਜ਼ੋਰ ਨੀ ਗਾ। ਕੰਮ ਕਰ ਲਿਆ ਕਰੋ ਕਿਤੇ ਭਾਰਾ ਹੌਲਾ। ਬਸ ਮੋਟਰਸਾਈਕਲ ਤੇ ਬਹਿ ਗਏ ਤੇ ਚਲੇ ਗਏ ਤੇ ਆ ਗਏ।
ਇਹਨੂੰ ਕਿੱਥੇ ਰੱਖਣਾ ਵਾ?
ਇਹਨੂੰ ਉੱਧਰਲੇ ਬੰਨੇ ਰੱਖ ਦੋ। ਅੱਜ ਅਸੀਂ ਗਮਲਿਆਂ ਦੀ ਸੈਟਿੰਗ ਕੀਤੀ ਆ ਸਾਰਿਆਂ ਦੀ, ਕਿਉਂਕਿ ਉੱਧਰ ਆ ਜਾਂਦੀ ਆ ਧੁੱਪ ਤੇ ਅਸੀਂ ਲੈ ਆਏ ਸਾਰਿਆਂ ਨੂੰ ਇੱਧਰਲੀ ਸਾਈਡ।
ਹੁਣ ਮੈਨੂੰ ਲੱਗਦਾ ਇਹਨਾਂ ਨੂੰ ਪਾਣੀ ਦੀ ਰੋਜ਼ ਹੀ ਲੋੜ ਆ।
ਹਫ਼ਤੇ ਕੁ ਬਾਅਦ ਇਹਨੇ ਫੇਰ ਕਹਿਣਾ ਵੀ ਮੈਂ ਫੇਰ ਉਧਰ ਕਰੋ।
ਜਾਓ ਪਰੇ, ਮੈਂ ਕਾਹਦੇ ਲਈ ਕਹਿਣਾ।
ਸਹੀ ਗੱਲ ਆ, ਇਹਨੂੰ ਹਫ਼ਤੇ ਕੁ ਬਾਅਦ ਦੌਰਾ ਪੈਣਾ।
ਤੁਹਾਨੂੰ ਕੋਈ ਖਤਰਾ। ਹੁਣ ਧੁੱਪੇ ਰੱਖ ਕੇ ਤੇ ਸਾਰੇ ਸੜ ਜਾਣੇ ਆ। ਕਿੱਥੇ ਕੰਮ ਕਰਨਾ ਤੇ ਵੈਸੇ ਹੀ ਭਾਰੀ ਆ ਤੁਹਾਨੂੰ। ਠੀਕ ਹੈ, ਤੂੰ ਆਹ ਕਰ ਲਓ, ਉਹ ਕਰ ਲਓ। ਜਾਲੀ ਲਾਗੇ ਨਾ ਰੱਖੋ, ਜਾਲੀ ਖੋਲਣੀ ਨੀ ਮੁੜ ਕੇ। ਅਸੀਂ ਲੱਗੇ ਹਾਂ ਗੋਡੀ ਕਰਨ ਤੇ ਸਾਨੂੰ ਗੋਡੀ ਕਰਨ ਵਾਲੇ ਹਥਿਆਰ ਹੀ ਨਹੀਂ ਲੱਭਣ ਦੇ। ਲੱਭੇ ਕਿ ਨਹੀਂ?
ਯਾਰ ਗਾੜੀ ਬੰਬ ਚਲਾਉਣਾ।
ਤੇ ਹੋਰ ਤੁਹਾਨੂੰ ਰੰਬੀ ਜਦੋਂ ਵੇਖੋ ਲੱਭਦੀ ਨਹੀਂ ਆ। ਚਲੋ ਜੀ, ਗੋਡੀ ਕਰਦੇ, ਪਾਣੀ ਵੀ ਲਾਣਾ ਬਾਅਦ ਚ ਸਬਜ਼ੀ ਨੂੰ।
ਹੁਣ ਅਸੀਂ ਕਰਨ ਲੱਗੇ ਹਾਂ ਸਬਜ਼ੀਆਂ ਦੀ ਗੋਡੀ, ਕਿਉਂਕਿ ਸਬਜ਼ੀਆਂ ਵਿੱਚ ਘਾਹ ਬੂਟੀ ਕਹਿ ਲਓ ਜਾਂ ਚਲਾਈ ਅਤੇ ਚਲਾਈ ਵਰਗੇ ਇਹੋ ਜਿਹੇ ਛੋਟੇ ਛੋਟੇ ਬੂਟੇ ਕਾਫੀ ਹੋਏ ਸੀ। ਅਤੇ ਨਾਲ ਦੀ ਨਾਲ ਜਿਹੜੇ ਲਗਾਏ ਹੋਏ ਅਸੀਂ ਘੀਆ ਤੋਰੀ ਅਤੇ ਦੂਸਰੇ, ਇਹਨਾਂ 'ਤੇ ਆਲੇ ਦੁਆਲੇ ਵੀ ਗੋਡੀ ਕਰਕੇ ਅਤੇ ਸਾਰੀ ਕਿਆਰੀ ਨੂੰ ਸਾਫ਼ ਕਰਾਂਗੇ। ਇੱਧਰ ਟਮਾਟਰ ਦੇਖੋ ਕਿੱਡਾ ਛੋ ਛੋਟੇ ਜਿਹੇ ਬੂਟੇ ਨੂੰ ਇੱਕ ਟਮਾਟਰ ਲੱਗਾ ਹੋਇਆ ਵਾ। ਜਿਹੜੇ ਐਤਕੀ ਟਮਾਟਰ ਦੇ ਬੂਟੇ ਨਾ ਬਹੁਤ ਵਧੀਆ ਮਿਲੇ ਸੀ ਸਾਨੂੰ। ਇੱਧਰ ਇਹਦੇ ਪਾਪਾ ਸਾਰੇ ਕਿਤੇ ਗੋਡੀ ਕਰਨਗੇ ਅਤੇ ਮੈਂ ਤੁਹਾਨੂੰ। ਹਾਂਜੀ, ਇੱਧਰ ਸਾਡਾ ਨਿੰਬੂ ਦਾ ਬੂਟਾ ਵਾ। ਇਹ ਹੈਗਾ ਤੇ ਅਜੇ ਕਾਫੀ ਛੋਟਾ ਵਾ, ਤਿੰਨ ਚਾਰ ਸਾਲ ਦਾ, ਅਤੇ ਪਰ ਇਹਨੂੰ ਜਿਹੜੇ ਨਿੰਬੂ ਲੱਗਦੇ ਆ ਨਾ ਕਾਫੀ ਲੱਗਦੇ ਆ, ਛੋਟੇ ਛੋਟੇ ਨਿੰਬੂ ਲੱਗਦੇ, ਪਤਲੀ ਛਿੱਲੜ ਵਾਲੇ, ਬਹੁਤ ਪਿਆਰੇ ਲੱਗਦੇ।
ਇੱਧਰ ਦੇਖੋ ਬੈਂਗਣ ਵੀ ਲੱਗੇ ਹੋਏ ਸਾਡੇ ਨਿੱਕੇ ਨਿੱਕੇ, ਕਾਫੀ ਬੈਂਗਣ ਲੱਗੇ ਆ, ਛੋਟੇ ਛੋਟੇ ਲੱਗੇ ਹੋਏ ਆ। ਵੇਖੋ ਹੁਣ ਕਾਣੇ ਪੈਂਦੇ ਕਿ ਨਹੀਂ ਪੈਂਦੇ। ਵੈਸੇ ਗਰਮੀ ਦੇ ਸੀਜ਼ਨ 'ਚ ਜ਼ਿਆਦਾਤਰ ਕਾਣੇ ਹੋਏ ਪੈ ਜਾਂਦੇ ਹੁੰਦੇ ਆ।